ਹਾਂ ਜੀ ਬਾ ਕਿੰਨੇ ਕਿ ਮੈਚ ਖੇਡ ਲੇਦੇ ਸੀ ਹੁਣ ਆਪਾਂ ਮੈਚ ਖੇਡ ਗਏ ਆ ਤਕਰੀਬਨ ਰੋਜ ਹੀ ਖੇਡੀ ਜਾਂਦਾ ਹਾਂ 6-7 ਮੈਚ ਕਿਡ ਲਿਆ ਆਪਦੇ ਆਪ ਦਾ ਇਹ ਕੋਈ ਦਾ ਰੋਜ ਹੀ ਖੇਡਣ ਦਾ ਟੀਮ ਦਾ ਨਾਂ ਕੀ ਰੱਖਿਆ ਵਾ ਧੰਤਨ ਪਰਿਓ ਉਪਕਾਰੀ ਭਾਈ ਲੱਗਾ ਨਹੀਂ ਨਹੀਂ ਉਪਕਾਰੀ ਆਉਂਦਾ ਪਿੰਨੋ ਮੈਂ ਪੜਿਆ ਵਾ ਪਰਿਓ ਉਪਕਾਰੀ ਪਰ ਉਪਕਾਰ ਉਹ ਕਾਤੋਂ ਆਉਂਦਾ ਬੜਾ ਫਾਤੋਂ ਦਾ ਤਾਲੂ ਬਦਾਵੇਂ ਤੂੰ ਲਾਛੋ ਮੈਂ 10 ਮਿੰਟ ਉਹ ਜਿਹੜੇ ਭਾਈ ਲੱਦਾ ਸਾਬਜੀ ਉਹਨਾਂ ਬੜਾ ਵੱਡਾ ਪਰਿਓ ਪਕਾਰ ਕੀਤਾ ਹੈ ਅੱਛਾ ਦੇਵਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਭਗਤ ਸੀ ਤੇ ਸੱਤੇ ਬਲਵੰਡੇ ਨੇ ਸੱਤੇ ਬਲਵੰਡੇ ਨੇ ਜਿਹੜੀ ਗਲਤੀ ਕੀਤੀ ਸ੍ਰੀ ਹਰਮੰਦਰ ਸਾਹਿਬ ਉਹ ਗਲਤੀ ਦਾ ਖਮਿਆਜਾ ਉਹਨਾਂ ਨੂੰ ਜਿੱਦਾਂ ਕੋੜ ਹੋ ਗਿਆ ਉਹ ਗੁਰੂ ਅਰਜਨ ਦੇਵ ਜੀ ਕੋਲ ਉਹਨਾਂ ਨੇ ਵਜਨ ਕੀਤੇ ਵੀ ਉਹੋ ਹੀ ਬਖਸ਼ਾਉਣ ਆਵੇ ਜਿਹੜਾ ਖੋਤੇ ਤੇ ਚੜ ਕੇ ਤੇ ਮੂੰਹ ਕਾਲਾ ਕਰਕੇ ਆਉਂਦਾ ਤੇ ਭਾਈ ਲੱਦਾ ਜੀ ਬੜੇ ਸੱਚੇ ਸੇਵਕੀ ਕਰਨੀ ਵਾਲੇ ਤੇ ਫਿਰ ਸੱਤੇ ਬਲਵੰਡੇ ਨੂੰ ਕਿਸ ਨੇ ਕਿਹਾ ਵੀ ਭਾਈ ਲੱਦਾ ਜੀ ਕੋਲ ਜਾਓ ਉਹ ਤੁਹਾਡਾ ਕੋੜ ਬਿਛਾ ਸਕਦੇ ਤੇ ਉਹਨਾਂ ਦੀ ਗੁਰੂ ਅਰਜਨ ਦੇਵ ਜੀ ਨਹੀਂ ਮੋੜਦੇ ਫਿਰ ਭਾਈ ਲੱਦਾ ਜੀ ਪੁੱਲ ਗਿਆ ਤੇ ਭਾਈ ਲੱਦਾ ਜੀ ਨੂੰ ਕਹਿੰਦੇ ਵੀ ਦਾ ਦਾਗ ਚੱਕਰਿਆ ਕੋਈ ਉਦਾਂ ਹੀ ਨਾਲ ਚੱਲ ਜਾਓ ਉਹ ਕਹਿੰਦੇ ਵੀ ਨਹੀਂ ਮੇਰੇ ਗੁਰੂ ਦਾ ਹੁਕਮ ਹੋਇਆ ਜੋ ਮੇਰੇ ਰੱਬ ਦਾ ਹੁਕਮ ਹੋਇਆ ਮੈਂ ਉਹ ਮੰਨੂਗਾ ਜੋ ਉਹਨਾਂ ਭਜਨ ਕੀਤੇ ਮੈਂ ਉਹ ਪੂਰੇ ਮਰਦੋਤ ਤੋਲ ਚੜਾਉਣੇ ਆ ਤੇ ਅਸੀਂ ਜੋ ਸਾਡੇ ਗੁਰੂ ਨੇ ਬਚਨ ਕੀਤੇ ਜੀ ਉਹਨਾਂ ਦੇ ਪੂਰੇ ਉਤਰਾਂਗੇ ਤੇ ਫਿਰ ਉਹ ਜੋ ਪਿਆਰ ਗੁਰੂ ਅਰਜਨ ਦੇਵ ਜੀ ਨੇ ਫਿਰ ਉਹ ਦੋ ਦਾਨਾ ਕੀਤਾ ਤੇ ਫਿਰ ਉਹ ਗੈਰਟੋਂ ਲਵਾਈ ਦਿੰਦੇ ਆ ਤੇ ਫਿਰ ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਵੀ ਟੋਲ ਵਜਦੇ ਹੁੰਦੇ ਕੌਣ ਹੁੰਦਾ ਏ ਤੇ ਉਹਨੇ ਕਿ ਭਾਈ ਲੱਦਾ ਹੋਣ ਰਿਹਾ ਸੱਤੇ ਬਲਵੰਡੇ ਦਾ ਉਹ ਬਖਸ਼ਉਂਦਾ ਫਿਰ ਗੁਰੂ ਅਰਜਨ ਦੇਵ ਜੀ ਆਪਾਂ ਦੀ ਯਾਦੋਂ ਕਹਿੰਦੇ ਵੀ ਭਾਈ ਲੱਦਿਆ ਤੂੰ ਕੀ ਕੀਤਾ ਤੂੰ ਉਦਾਂ ਹੀ ਆਇਆ ਨੇ ਇਹਨਾਂ ਨੂੰ ਬਖਸ਼ ਦੇਣਾ ਉਹ ਕਹਿੰਦੇ ਨਹੀਂ ਸਾਡੇ ਗੁਰੂ ਦਾ ਹੁਕਮ ਹੋਇਆ ਈ ਸਾਡੇ ਪਰਮੇਸ਼ਰ ਦਾ ਵੀ ਆਪ ਬਚਣਾ ਨਾ ਕੀਤਾ ਤੇ ਇਹ ਪੂਰੇ ਚਰਨ ਨਹੀਂ ਉਦਾਂ ਨਹੀਂ ਆ ਸਕਦੇ ਫਿਰ ਉਹਨਾਂ ਦਾ ਫੋੜ ਬਖਸ਼ਿਆ ਭਾਈ ਮਹਾਰਾਜ ਜੀ ਜਿਹੜਾ ਸਾਡੇ ਰੱਡੋ ਗੁਰਦਾਰਾ ਫੈ ਬਿਆਣਾ ਉਹ ਇਤਿਹਾਸਿਕ ਆ ਉਹ ਟਿਬੇ ਜੋ ਨਿਕਲੀ ਜਿਹੜਾ ਇਦਾਂ ਕਰਦਰਾ ਨਹੀਂ ਆਉਂਦੀਗਾ ਪਹਿਲਾਂ ਦਾ ਜਿਹੜਾ ਖਲੀਤਾ ਪਸਾਣਿਆ ਵਾ ਬਸ ਸਾਰਾ ਇਹ ਉਹਦੇ ਚੜਦੀ ਗਿਆ ਮੈਂ ਇਹ ਇਤਿਆਹ ਤੇ ਆਪ ਨੂੰ ਨਾ ਜਨਾਵਣ ਪਤਾ ਵਾਰਦੇ ਨੇ ਗੱਲ ਕੋਈ ਇੱਕ ਚਾਲਾਂ ਚ ਆ ਫਿਰ ਕਿਹੜੀ ਟੀਮ ਨੂੰ ਕਰਨ ਕਾਬਲ ਅੱਜ ਨਾੜਾਂ ਵਾਲੀ ਸੰਤੋਖਾ 10000 ਰੁਪਏ ਦੀ ਕਬੱਡੀ ਕਲੱਬ ਤੋਰ ਬੇਦ ਆਲਾ ਬੱਤਾਂ ਕਮਾਈ ਚੱਡਣਾ ਤੁਹਾਡੇ ਨਾਲ ਹੀ ਉਹ ਸੋਨੀ ਸੋਨੀ ਨਾਮ ਉਹ ਜਾਲੀਆਂ ਪਗਾਉਣ ਆਇਆ ਫਿਰ ਕਹਿੰਦਾ ਅੱਛਾ ਪਹਿਲਾਂ ਮੈਨੂੰ ਗੱਗੀ ਹੁਣਾਨੇ ਕਹਿੰਦੇ ਤੂੰ ਸਾਡੇ ਨੂੰ ਕੋਨੀ ਨੇ ਹੁਣਾਉਣਾ ਉਹ ਆ ਗਈ ਸੀ ਮੇਰੇ ਕਹਿੰਦਾ ਜਦ ਤੜਿਆ ਸੋਨੀ ਕੋਜ ਬਣ ਗਿਆ ਉਹਦੇ ਪਿੰਡ ਆ ਗਏ ਅੱਛਾ ਆ ਜਾ ਸਾਰੇ ਬਣੇ ਕੇ ਮੈਂ ਜਾਨਾ ਕੋਨੀ ਜਿਹੜਾ ਟੀਮ ਬਣਾਈਆ ਸੋਨੀ ਪਲਵਾਨ ਨੇ ਚਲੋ ਜੀ ਮੈਂ ਨਕਲ ਜਾਰੀ ਕਰ ਜਾਰੀ ਕਰ ਜਾਰੀ ਹੋ ਗਏ ਜਾ ਰਹੇ ਆ ਵੀ ਹਾਂ ਗੱਲ ਬਤਾਂ ਸਾਹ ਬਾਬਾ ਮਰਜੀਬੀ ਨੀ ਬਾਬਾ ਸਟੇਪ ਕੋ ਯਾਰ ਬਾਈ ਬਾਈ ਤੇ ਤੇ ਕਬੱਡੀ ਆ ਪਹਿਲੀ ਇੱਕ ਦਾ ਸੁਣੋੜ ਪਾਣਾ ਇੱਕਦਮ ਨਾਲ ਚੱਲ ਮਤਲਬ ਮੈਂ ਹਾਂ ਵੀ ਤੇਰਾ ਕੇਕ 1 ਮਿੰਟ ਨੇ ਨਾ ਨਹੀਂ ਲੈਣਾ ਆਪਾਂ ਨੂੰ ਆ ਵੀ ਇੱਕ ਦੂਜੇ ਦਾ ਤੂੰ ਹੁਣ ਬਾਅਦ ਤੂੰ ਮੈਨੂੰ ਪੁੱਛ ਨਹੀਂ ਤੂੰ ਆਪਾਂ ਉਨਾਰਿਆ ਹੈ ਨਾ ਮੇਰੇ ਨਾਲੇ ਕੀ ਪਾਣਾ ਲੱਗ ਪਤਾ ਜਾਈਏ ਪਹਿਲੀ ਕਬੱਡੀ ਤੇ ਦੋਸ਼ ਨੂੰ ਅੱਛਾ ਦੇਖਦਾ ਚੱਲ ਕੋਈ ਠਹਿਰ ਕੇ ਪਹਿਲੀ ਕਬੱਡੀ ਤੇ ਦੋਸ਼ ਨੂੰ ਉਹ ਤਾਂ ਇਦਾਂ ਦਾਵਾ ਹੁਣ ਤੂੰ ਮੇਰਾ ਵੀ ਪੁੱਛ ਨਾ ਤੂੰ ਹੀ ਭਾਂਜੀ ਕਿੰਨੀ ਆ ਮੈਂ ਵੀ ਮੈਂ ਕੈਨੇਡਾ ਚ ਪਾਈਆ ਵਾ ਉਸਤਾਦ ਮੈਂ ਪੰਜੀ ਕਬੱਡੀ ਠੀਕ ਹੈ ਠੀਕ ਆ ਇਹ ਨਹੀਂ ਪੈਂਦੀਆਂ ਹਾਂ ਦੋ ਹਾਂ ਉਹ ਤਾਂ ਹੋ ਰਿਹਾ ਇਤੋਂ ਕਿੰਨਾ ਅਜੇ ਤੱਕ ਮਤਲਬ ਸਭ ਤੋਂ ਵੱਧ ਮੇਰਾ ਹਾਈਐਸਟ ਕਬੱਡੀਆਂ ਦਾ ਰਿਕਾਰਡ ਆ ਕਿਹੜਾਲੇ ਪਾਈਆਂ ਮੈਂ 28 ਕਬੱਡੀਆਂ ਠੀਕ ਹੈ ਤੇ ਬੈਸਟ ਨੂੰ ਏਸੀ ਏਸੀ ਦਿੱਤਿਆ ਲੋਕ ਮਤਲਬ ਕਿ ਨਵਾਂ ਨਵਾਂ ਹੀ 15 ਚ ਉੱਠਣਿਆ ਗੱਗੀ ਪਹਿਲਵਾਨ ਆਇਆ ਸੀ ਨਾਲ ਇਹਨਾਂ ਸੱਦਿਆ ਵੀ ਗੱਗੀ ਖੇਡਾਂ ਆ ਜਾਂ ਮਤਲਬ ਫੁੱਲ ਤਗੜਾ ਹੀ ਅਸੀਂ ਥੋੜੇ ਜੇ ਮਤਲਬ ਇਹ ਵੀ ਚੜ ਮਤਲਬ ਇਹ ਉਹ ਵੀ ਚੜਦੀ ਮਾਲੀ ਪਰ ਦਿੱਦਾ ਜਰਾ ਹੀ ਪਈ ਇਹ ਫੁੱਲ ਆਪ ਹੀ ਹਾਂ ਅਸੀਂ ਨਵੇਂ ਨਵੇਂ ਹੀ ਗੱਗੀ ਕੀ ਰਾਂ ਵਾਲੀ ਆ ਕੇ ਆਇਆ ਵਾ ਕਬੱਡੀਆਂ ਬਾਉਤਰ ਗੱਗੀ ਭੁਗਵਾਨ ਦੀਆਂ ਵੀ ਚਲੋ ਪਾਉਂਦਾ ਤੂੰ ਤੇ ਬੜੀਆਂ ਮਾਰਗੇ ਪਰ ਮੈਂ ਵੀ ਮਾਰੀ ਤੁਸੀਂ ਰੈਸਟ ਕਰੋ ਵੇ ਕੀ ਤਾਂ ਗੇਰ ਤਾਂ ਆਪਦਾ ਗਾਹਣ ਹੁੰਦਾ ਹੀ ਖਿਚਾਣੂ ਉਹ ਨਹੀਂ ਭਜਦਾ ਗਾਹਣ ਨੂੰ ਐਦਾਂ ਬੈ ਉਹ ਨਹੀਂ ਰਹਿਣੂ ਨਹੀਂ ਆਉਂਦਾ ਪਪਾ ਉਦੋਂ ਬੜਾ ਫਿੱਟ ਸੀ ਗੱਗੀ ਭੁਗਵਾਨ ਮੇਰੇ ਨਾਲ ਉਦੋਂ ਲੀਗ ਖੇਡਿਆ 16 ਚ ਬਹੁਤਾ ਹੀ ਸੱਟ ਜਫਾ ਖਾਂਦਾ ਇਹਨੂੰ ਦਾਹੀ ਤੇ ਉਦੋਂ ਇਹਦੇ ਜਦੋਂ ਗੱਟੇ ਤੇ ਗੱਟੇ ਤੇ ਲੱਗੀ ਨਾ ਸੱਟ ਬਹੁਤ ਚਾਂ ਜੱਫੇ ਦਾ ਕੋ ਚਾਂਸ ਹੀ ਨਹੀਂ ਬੰਦਦਾ ਬਹੁਤ ਫਿੱਟ ਨਹੀਂ ਉਹ ਪਹਿਲਾਂ ਉਹ ਮੱਖਿਆ ਗੱਲ ਉਹਦੀ ਜਿੱਦਾਂ ਮੈਂ ਤੇ ਸੁਣੀਆਂ ਵਾ ਵੀ ਜੋ 6 ਮੀਟਰ ਲੱਗ ਜਾਂਦੀਆਂ ਨੇ ਬੰਦੇ ਦੇ ਬੰਦਾ ਥੋੜਾ ਜਿਆ ਫਿਰ ਪਉਂਦਾ ਹੈ ਕਬੱਡੀਆਂ ਜਿੱਦਾਂ ਮਾਲਾ ਪੈਣੋ ਵਧੀਆ ਬਣਾਉਂਦਾ ਫਿਰ ਕਬੱਡੀ ਘਟ ਜਾਂਦੀ ਥੋੜੀ ਜੀ ਵੀ ਬੰਦਾ ਕਹਿੰਦਾ ਵੀ ਤੁਰਿਆ ਰਹਿਣਾ ਮੈਂ ਨਾਲ ਪਰ ਇਹ ਵੀ ਜਿੱਦ ਨੂੰ ਉਹਦਾ ਦਿਲ ਜਦੋਂ ਕਰਦਾ ਫੂਕ ਦਿੰਦਾ ਛੱਡ ਦਿੰਦਾ ਟਾਪ ਕੇ ਇਹ ਹੈ ਗੱਲ ਫਿਰ ਆ ਮੈਂ ਲਾ ਲਾ ਪੱਟੀ ਗੱਲਾਂ ਬਾਤਾਂ ਫਿਰ ਸੁਣਾਉਂਦੀਆਂ ਕਿੰਨੀਆਂ ਈ ਹੈ ਸੋ ਸਰੀਰ ਹੈ ਲਿਸ਼ਕ ਦੇ ਪੰਡੇ ਯਾ ਝੋਲਾ ਕਸਾਂ ਵਾਲਾ ਲਿਸ਼ਕ ਦੇ ਪੰਡੇ ਪੈਣ ਪੱਟਾ ਵਿੱਚ ਘੁੱਕੀਆਂ ਸਾਹਾਂ ਦਾ ਸਰੀਰਾਂ ਵਿੱਚ ਤਾਕਤਾਂ ਨੇ ਵੱਡੀਆਂ ਓਏ ਸੰਧੂਆ ਦਾ ਪੁੱਤ ਹੈ ਜਿਹੜਾ ਕਹਿੰਦੇ ਸਿੱਕਾ ਕਹਿਣਾ ਕਿ ਜੰਗਲੀ ਕਮੇਡਾ ਖੇਡਦਾ ਇਹ ਮੁੱਖ ਵਖਰੀ ਕਾਪਾ ਵੀ ਖੇਡਦਾ ਪੰਜਾਬ ਵਿੱਚ ਸੋਣਾ ਸਖਾ ਗੱਭਰੂ ਆਉਂਦਾ ਨਹੀਂ ਚਾਹ ਫਿਆ ਰਿਹਾ ਸੋ ਸਵੇਰ ਜਹਾਜ ਚੜਾਉਂਦਾ ਅੱਜ ਸੋਨੂ ਸੁਰਜ ਦੀ ਰਿਨਾਈ ਮਾਨੇ ਦੀ ਜਵਾਨ ਮਾਈ ਜਿਹੜਾ ਨੇ ਆਹ ਪਲੇਅਰ ਦੇਰ ਦੇ 2-2 ਲੱਖ ਦੇ ਪ੍ਰਾਈਜ਼ ਹੋਣ ਉੱਥੇ ਨੋਸਟਾ ਹੋ ਰਿਹਾ ਦਾ ਲਾ ਵੀ ਸੋਨੂ ਕੁਲਵਾਨ ਭੈਣੀ ਖਾਦਰਪਿੰਡ ਤੋਂ ਸਾਡੇ ਦਰਮਿਆਨ ਨੇ ਤੇ 골ਡਨ ਯੂਥ ਕਲੱਬ ਦੇ ਵੱਲੋਂ ਤੇ ਸਾਡੀ ਸਤਿਕਾਰਯੋਗ ਸੋਨੀ ਪਲਵਾਨ ਵੱਲੋਂ ਕਹਿੰਦੇ ਵੈਲਕਮ ਹੈ ਗਲਵਨ ਸਿੰਘ ਜੀ ਆਇਆਂ ਨੂੰ ਕਰਦੇ ਆ ਭੈਣੀ ਦੀਆਂ ਖਾਂਦੀ ਕੱਪ ਹੁੰਦਾ ਉੱਥੇ ਵੀ ਵੱਡਾ ਜੋਸ਼ ਹੁੰਦਾ ਧੰਨਵਾਦ ਮਾਤਾ ਸੰਦਰਸ਼ਕ ਨੇਕੀ ਵਾਲੇ ਰਾਜੂ ਪ੍ਰਧਾਨ ਨੇ ਗੁਰਪ੍ਰੀਤ 베ਰੀ ਵਾਲਾ ਆ ਕੇ ਆਇਆ ਜਿਹੜਾ ਨੰਬਰ ਜਿਹੜਾ ਵਾਵਾ ਨਾਮ ਦੇ ਭਾਨ ਜੀ ਦੇ ਖਾਤੇ ਰਿਹਾ ਚੱਲਿਆ ਮੇਰੇ ਵੀਰੋ ਸੰਧੂਆਂ ਦਾ ਪੁੱਤ ਜਹਾਨ ਜਹਾਨ ਦੀ ਜਰੂਰਤਾਂ ਨਾ 3-4 ਕਿਲੋਮੀਟਰ ਤੱਕ ਇਹਨਾਂ ਨੂੰ ਰਫ਼ਤਾਰ ਚਾਹੀਦੀ ਆਪਣੇ ਆਪ ਨੂੰ ਮੇਰੇ ਵੀਰੋ ਢਾਲ ਭਰਨ ਵਾਸਤੇ ਇਹ ਕਬੱਡੀ ਦਾ ਮਹਾਨ ਧਾਵੀ ਹੈ ਇਹ ਰੁਕੋ ਜਰਾ ਸਬਰ ਕਰੋ ਸ਼ੰਕਰ ਨੇ ਜਹਾਜ਼ ਲਾਉਣੇ ਆ ਉਹ ਸ਼ੰਕਰ ਨੇ ਨਜ਼ਾਰੇ ਲਿਆਉਣੇ ਆ ਅਗਲੀ ਕਬੱਡੀ ਪੌਂਡ ਦੇ ਪਾਸ ਜਿਹੜਾ ਕਿ ਜ਼ੋਰ ਘੋਡੇ ਨਾਲ ਹੱੱਦੇ ਚ ਕਹਿੰਦੇ ਕਿੰਨ ਵਰਗੀ ਜਾਰੀ ਇਹ ਲੜੀ ਹੈ ਇਹ ਕੋਹੇ ਜਿਗਲ ਕਰਦੇ ਲੋਕੀ ਓਏ ਗੱਲਾਂ ਟਕਾਣੇ ਲੱਗੀਆਂ ਓ ਟਕਾਣੇ ਰੇਡ ਪੁਆਇੰਟ ਦੀ ਉਹ ਆ ਗਿਆ ਜਿਹਨੂੰ ਹਰ ਕੋਈ ਜਾਣੇ ਇਹ ਆ ਛੋਦਾ ਕਸਰਾ ਵਾਲਾ ਕਬੱਡੀ ਦਾ ਟਾਪਰ ਇਹ ਕਹਿੰਦੇ ਪ੍ਰੇਮ ਸਿੰਘ ਸਰਪੰਚ ਦੇ ਸੱਤਾ ਪੱਤਾ ਦੇ ਵਿੱਚੋਂ ਪੰਜਵੇਂ ਸਥਾਨ ਤੇ ਹੈ ਕਸ ਕਲੇਰ ਪਿੰਡ ਹੈ ਯਾਦਾਂ ਦੇ ਸਵਰਗੀ ਅਮਰ ਕਸਾਲੇ ਦੀਆਂ ਉਸ ਪਿੰਡ ਦੇ ਗਬਰੂ ਦੀ ਕਬੱਡੀ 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 ਇਹ ਆ ਦੇ ਸਾਹ ਕੋਈ ਆ ਇਹ ਮਿਰਜ਼ਾਪੁਰ ਉਧਰ ਚੇਅਰਮੈਨ ਕੁਲਵੰਤ ਸਿੰਘ ਜੀ ਪੰਜਾਬੀ ਬਾਪੂ ਦੇ ਬੱਲੇ ਮਾਰਸ ਪਰ ਉਹਦੇ ਪਿੰਗੜੀ ਬੋਲਾ ਦੋ ਧੰਨਵਾਦ ਆਦਾ ਬਾਧੇ ਪਤਨ ਤੇ ਚੜਦੇ ਨੇ ਬਿੰਕੀ ਕੈਨੇਡਾ ਮੋਂ ਉਠੇ ਕੇ ਨਾਲ ਸਾਇਰ ਜੂਰਾਸੇ ਤੇ ਪ੍ਰੇਮ ਸ਼ਾਮ ਨੂੰ ਅੱਜ ਬੈਕ ਟ੍ਰੇਡਰ ਤੇ ਜਾਫੀ ਨੂੰ 22000 ਰੁਪਇਆ ਨਾ ਬੰਦੂ ਤੇ ਤੇਰਾ ਵੀ ਬੱਲੇ ਕਰਦੇ ਨਾਲ ਵੱਡੇ ਮਰਸਮਾਂ ਰੌਣਗ ਤੇ ਕਬੱਡੀ ਦਾ ਜਹਾਜ਼ ਭੱਜ ਗੁਰਿਆ ਜੋ ਨੰਬਰ ਹਾਵੀ ਦੇ ਖਾਤੇ ਰਹਾ ਸੇਵ ਜੋੜਿਆ ਆਲਿਆ ਰੂਸ਼ੀਆ ਆ ਗਿਆ ਚੱਕਲਾ ਮਾਈਕਲ ਅੱਜ ਗੱਲਾਂ ਦੇਖ ਜਿਹਨੇ ਦੇਖਿਆ ਲਾਹੌਰ ਉਹ ਦੇਖੇ ਕਲਾ ਨੌਰ ਰਾਜਾ ਵੀ ਬਠਾ ਸਰਬਜੀਤ ਬਰਾਚਾ ਜੇ ਨਾਂ ਇਹ ਬੰਦੇ ਅੱਜ ਸਾਨੂੰ ਰੌਣਦੈ ਕਿੰਦੇ ਪਹਿਲਾਂ ਸਾਡੇ ਤੱਕ ਪਹੁੰਚੋ ਤੇ ਸਹੀ ਮੈਚ ਖੇਡ ਕੇ ਫਾਈਨਲ ਚ ਤੇ ਅੱਜ ਸੰਧਵਾਲੀ 에ਅਰਲਾਈਨ ਉੱਡੀ ਆ ਤੇ ਕਿੰਨੀ ਆ ਰੈਡਾ ਪਾਈ ਓ ਯਾਰ ਰੇਡਾਂ ਦੀ 7 7 ਫਲਾਈਟਾਂ ਹੀ ਅੱਜ ਜਿਹੜੀਆਂ ਉਡਾਣ ਭਰਨ ਵਾਲੀਆਂ ਫਿਰੋਜੀ ਚੀ ਵਾਲੇ エアਪੋਰਟ ਤੋਂ ਸੱਤਾਂ ਜੋ ਚਾਪਰਪੋਰਟ ਦੇ ਤੋਂ ਸੱਤਾਂ ਦੇ ਪੰਜ ਫਲਾਈਟਾਂ ਦਾ ਡਿਲੇ ਕਰਤੀਆਂ ਅਗਲੇ ਆਣੇ ਪੰਜ ਨਹੀਂ ਚਾਰ ਨਾ ਤਿੰਨ ਉਹ ਪੰਜ ਕਹਿੰਦੇ ਆ ਤਿੰਨ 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 ਨਹੀਂ ਚਾਰ ਮੇਰੀ ਗੱਲ ਸੁਣ ਪਤਾ ਕੀ ਹੋਇਆ ਉਹ ਜਿਹੜਾ ਮੁੰਡਾ ਸੀ ਬੱਲਾ ਉਹਨੇ ਤਾਂ ਫੜ ਕੇ ਮਾਰਤਾ ਪਟਾ ਥਾਪੀ ਥਾਪੀ ਬਹੁਤ ਖਨਾਕ ਸੁਣਿਆ ਮੈਨੂੰ ਤਾਂ ਮੈਂ ਥਾਪੀ ਤੂੰ ਚਲੋ ਘੱਟ ਮਾਰਦਾ ਆਪਾਂ ਤਾਂ ਦੂਜਾ ਖੁਸ਼ੀਆਂ ਕਰੀਦੀਆਂ ਖੁਸ਼ੀ ਵਰਤੀ ਦੀ ਕਿ ਨੁਕਸਾਨੇ ਚ ਬੜੀ ਸੁਣੀ ਮੈਂ ਬੜੀ ਬੜੀ ਯਾਰ ਬੜਾ ਯਾਰ ਆ ਕੰਮ ਕੀਤਾ ਇਹਨੇ ਲੱਗੇ ਮੈਂ ਜਦੋਂ ਥੋੜਾ ਜਿਹਾ ਨਾ ਅਣਖ ਜੀ ਜਾਗੀ ਪਰ ਉਹਨਾਂ ਫੇਰ ਪੜ ਲਿਆ ਜੋਰਾ ਚ ਮੋਰਾ ਨੂੰ ਅੱਜ ਕਿੜੀ ਤੇ ਨਾ ਰਖ ਨੂੰ ਬੱਲੇ ਪੈ ਗਏ ਨਹੀਂ ਮੈਂ ਮੈਂ ਉੱਤੇ ਜਾਵਾਂ ਆਪ ਮਰ ਚੱਕੀ ਬਣ ਕੇ ਚੱਕੀ ਨੂੰ ਨਾ ਗਾ ਆਪਿਆ ਸ਼ੰਕਰ ਉਹ ਤੇਰੀ ਯਾਰੀ ਤੇ ਤੀਰਾ ਉਹਦਾ ਮੰਡਿਆ ਕੋਠੇ ਨਹੀਂ ਚੱਕੀ ਨਾਲ ਤੇਰੀ ਯਾਰੀ ਉਹ ਨਹੀਂ ਯਾਰੀ ਯਾਰਵਾਰੀ ਹੋਈ ਫੇਰ ਯਾਰ ਨਾਲ ਜਾਨ ਤੇ ਪਰ ਉਹ ਵੀ ਅਣਖਾਂ ਦੇ ਗੱਲ ਜਦੋਂ ਫੇਰ ਯਾਰ ਮਾਰੀ ਉਹ ਦੁੱਖ ਲੱਗਦਾ ਵਾ ਮੈਂ ਕਰਦਾ ਲੁੱਤਰ ਨੂੰ ਫੋਲ ਮੈਂ ਜਿਉਂ ਤੋਂ ਖੇਡਣ ਲੱਗਾ ਲੁੱਤਰ ਨੂੰ ਲੁੱਤਰ ਭਾਵੇਂ 7 ਖਾ ਜੇ ਖਾਂਦਾ ਨਹੀਂ ਨਿੱਕੇ-ਨਿੱਕੇ ਕੋਈ ਖਾ ਜਾਂਦਾ 8 ਖਾ ਜੇ ਓ ਨੀ ਕਬੱਡੀ ਪਾਉਣਾ ਹੱਟਦਾ ਪਰ ਨੁੱਦਰ ਪਵਾਣ ਤੈਨੂੰ ਅੱਜ ਹੀ ਚਿੱਤੇ ਆ ਸਾਡੇ ਕੋਲ ਬਹਿ ਕੇ ਜਦੋਂ ਚਾਰ ਜੱਪੇ ਕਾਦਦੇ ਅੱਗੋਂ ਨਾ ਨਾ ਅੱਜ ਦਾ ਅੱਜ ਕਿਦਾਂ ਅੱਜ ਹੀ ਅੱਜ ਡਿਲੇ ਹੋ ਗਿਆ ਤਾਰੀਆਂ ਜਾਣਾ ਤਾਂ ਕਾ ਹਾਂ ਜੀ ਇਹ ਟਿਕਟ ਲੈਣ ਨੂੰ ਫਿਰਨਦਾ ਸਾਡੇ ਨਾਲ ਖੜਾਉਣ ਨੂੰ ਫਿਰਨਦਾ ਹੈ ਜੀ ਹਾਂ ਜੀ ਆਪਾਂ ਵੀ ਨਹੀਂ ਤੇ ਉਹਨੂੰ ਟਾਈਮ ਨਹੀਂ ਹੀ ਹੁੰਦਾ ਕੋਈ ਜੰਬੋ ਜਾ ਹੁੰਦਾ ਤੇ ਬਣਾਉਗਾ ਕੋਈ ਜੰਬੋ ਵੇਖੇ ਕਿਦਾਂ ਵੱਜੇ ਉਹ ਹੋਏਦਾ ਚੁਰਲੀ ਲੈਟਰ ਹੋਰ ਜਿਹੜੀਆਂ ਤੱਤੇ ਕਾ ਪਹਿਲੋਂ ਦੋ ਢਡੀਆਂ ਢਡੀਆਂ ਅੱਜ ਤਾਂ ਉਸਤਾਦ ਮੈਂ ਇੱਕ ਤੱਪ ਨਹੀਂ ਗਿਆ ਜਿੱਦਾਂ ਜਾ ਕੇ ਤੇ ਰਹਿ ਸਦਕੇ ਰੀਸਾ ਨਹੀਂ ਜ ਆਉਂਦੀ ਕੋਈ ਨਹੀਂ ਦਾ ਵਾਦੇ ਕੱਟੇ ਹੋ ਜਾਂਦੇ ਆ ਨਜ਼ਰ ਨਹੀਂ ਲੱਗਦੀ ਪਤਾ ਕੀ ਗੱਲ ਹੈ ਮੈਂ ਤੁਹਾਨੂੰ ਗੱਲ ਸੁਣਾ ਕਹਿੰਦਾ ਮੰਮੀ ਕਹਿੰਦੇ ਤੱਤਾ ਜੱਫਾ ਪਾ ਲੈ ਕਹਿੰਦਾ ਚੰਨੀ ਨਹੀਂ ਲੱਗਦੀ ਆ ਨਹੀਂ ਸਹੀ ਨਹੀਂ ਸਹੀ ਪਰ ਮੈਂ ਵੀ ਕਹਿੰਦਾ ਨਾ ਬਚੋ ਸਾਰੇ ਦਾ ਰੋਟੀ ਪਾਣੀ ਚੱਲੀ ਜਾਵੇ ਆਪਾਂ ਕੋਈ ਨਹੀਂ ਇੱਕ ਦਾ ਲੱਗ ਜਾ ਬਾਕੀ ਕਿੱਥੇ ਓਏ ਚੰਗਾ ਮਾੜਾ ਫੇ ਉਹ ਥੰਮ ਹਾਂ ਜੀ ਕਹਦਾ ਮੰਜਾ ਕੋਠੇ ਦੇ ਹੋ ਜੂ ਸ਼ੰਕਰ ਫੜਿਆ ਸਹੀ ਗੱਲ ਹੈ ਚਲੋ ਕੋਈ ਹਾਂ ਚਲੋ ਐਦਾਂ ਹੀ ਇਹ ਤਾਂ ਨਹੀਂ ਕੋਈ ਯਾਰ ਕੋਈ ਕਹਿੰਦੇ ਜਿੱਤੀ ਕੋਈ ਹੋ ਸਕਦਾ ਬਾਕੀ ਪ੍ਰੀਤ ਕਿੰਨਾ ਤੈਨੂੰ ਲੋਕ ਲਵ ਯੂ ਕਰਦੇ ਨਾ ਬਹੁਤ ਆਦਾ ਨਾ ਪਿਆਰ ਬਹੁਤ ਬਾਕੀ ਕਬੱਡੀ ਪਾਣ ਜਿਹੜਾ ਨੀਵਾ ਲੋਕਾਂ ਦੀ ਮਾਨਸਿਕਤਾ ਨਾ ਇੱਕ ਪਤਾ ਨਹੀਂ ਕੀ ਚੱਕਰ ਆ ਕਈ ਕਈ ਜਾਂਦੇ ਵੀ ਬੜਾ ਮੈਂ ਬੜੀ ਆ ਭਰਾਵਾ 10 ਵੀ ਕਿੱਥੇ ਮੈਂ ਵੇਖੀ ਤੂੰ ਸਾਡੇ ਚ ਜਾਂਦਾ ਹੋਣਾ ਤੂੰ ਆਏ ਤੁਹਾਨੂੰ ਹੱਥ ਨਹੀਂ ਮਿਲਿਆ ਜਜਮੈਂਟ ਬਹੁ ਕਰਦੀ ਆ ਹਰ ਇੱਕ ਦੀ ਆਪੋ ਆਪਣੀ ਸੋਚ ਬਹੁਤ ਸੋਚ ਕੋਈ ਪ੍ਰਮਾਣ ਨਹੀਂ ਤੁਹਾਡੇ ਨਾਲ ਕੋਈ ਮਿਲਦਾ ਵਰਤਦਾ ਨਹੀਂ ਹਾਂ ਤੁਹਾਨੂੰ ਨਹੀਂ ਪਤਾ ਤੁਹਾਡੇ ਬਾਰੇ ਨਹੀਂ ਪਤਾ ਜਿਹੜਾ ਤੁਹਾਨੂੰ ਮਿਲੂਗਾ ਉਹਨੂੰ ਪਤਾ ਲੱਗਣਾ ਕਿ ਕਿਹੜਾ ਬੰਦਾ ਸਾਰੇ ਰੱਬ ਦੇ ਬਣਾਏ ਆ ਇਹ ਬੰਦੇ ਆ ਅੰਦਰ ਨਹੀਂ ਜਾਂਦੀ ਕੋਈ ਮਾਰਦਾ ਬਾਹਰੋਂ ਸਾਰੇ ਵਧੀਆ ਬੰਦਾ ਯੋ ਜਿਹੜਾ ਪਹਿਲੋਂ ਆਪਦੇ ਅੰਦਰ ਚਾਤੀ ਮਾਰਦਾ ਦੂਜੇ ਨੂੰ ਬਾਅਦ ਚ ਜੱਜ ਕਰਦਾ ਸਹੀ ਨਹੀਂ ਆਪਣੇ ਅੰਦਰ ਕਰਦੇ ਆ ਆਪਣੇ ਅੰਦਰ ਵੇਖੋ ਮੈਂ ਕੀ ਆ ਮੇਰੇ ਅੰਦਰ ਕੀ ਚੱਲ ਰਿਹਾ ਵਾ ਪ੍ਰੀਤ ਤਾਰੇ ਅੰਦਰ ਤੇ ਆਜ਼ਾਦੀ ਵੱਲ ਰਹੀ ਹੈ ਮੈਂ ਨਹੀਂ ਇਨੀ ਟੈਨਸ਼ਨ ਨਹੀਂ ਐਨੇ ਪਹਿਲਾਂ ਸੋਚਦਾ ਹੁੰਦਾ ਸੀ ਹੁਣ ਟੈਨਸ਼ਨ ਫਰੀ ਹੋ ਗਿਆ ਬਦਲਾ ਲੈ ਲਈ ਜੁਨੀਆ ਮਾਂ ਦਾ ਜਦੋਂ ਮੈਂ ਸ਼ੁਰੂ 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 ਕੀਤਾ ਮਤਲਬ ਹੈ ਨਾ ਕੀ ਉਦੋਂ ਇਹ ਫੁੱਲ ਪੀਕ ਤੇ ਹੁੰਦੇ ਹਨ ਇਹਦਾ ਪੱਠਾ ਲਊ ਬਦਲੇ ਆ ਜਾ ਅੱਜ ਮੈਂ ਦੱਸ ਕਿਤਾਂ ਮਾਰੀਆਂ ਪਈਆਂ ਰੋਟੀਆਂ ਦੋ ਪਾਈਆਂ ਦੋ ਨੰਬਰ ਲੈ ਲਈ ਦੋ ਨੰਬਰ ਉਸ ਤੋਂ ਨਹੀਂ ਮਾਰ ਦੇਣਾ ਤੂੰ ਇਹ ਜਲਾ ਲੈ ਲੈ ਅੱਜ ਪੁੱਤੇਰੇ ਵਾਲੇ ਕੰਮ ਨਹੀਂ ਨਾ ਕਰਦਾ ਉਸਤਾਦ ਦੇ ਬਦਲੇ ਨਹੀਂ ਇਹ ਸਕਾਉਂਟੇ ਨੂੰ ਆਹ ਵੇ ਜੀ ਆਹ ਦੇ ਬਦਲੇ ਇਹ ਆ ਵੀ ਪੂਰਾ ਕਹਿੜਾ ਆ ਜਾ ਵੀ ਜਦੋਂ ਸ਼ੋਰ ਹੋ ਜਾ ਵੀ ਆਹ ਬਦਲਾ ਲੈ ਹੀ ਲੈਣਾ ਖਾਣੇ ਵਾਲੀ ਅੱਗ ਭਰਨ ਦੇ ਆਏ ਆਪਾਂ ਦਾ ਹੈ ਤੇ ਮੇਰਾ ਭਰਾ ਵਾ ਨਿਕਲ ਥੋੜੀ ਜਿਹੀ ਨਾ ਡੈਂਟਿੰਗ ਪੇਂਟਿੰਗ ਕਟਿੰਗ ਕਰਾਉਣੀ ਆ ਬਾਹਰ ਹੋਣਾ ਅੱਜ ਤਾਂ ਭਜਦਾ ਥੋੜੇ ਵਾਲ ਅੱਗੇ ਆ ਜਾਂਦੇ ਹੀ ਮम्मा ਮੈਂ ਚੈਦ ਨੂੰ ਚੱਲਿਆ ਜਾਈਂਗਾ ਮੈਂ ਸੋ ਉਹ ਕਲੀਕਾ ਬੈਨ ਪੈਂਦਾ ਨੂੰ ਉਹ ਕਹਿੰਦਾ ਜੋ ਮਰ ਡਾਂਗ ਵਾਲੇ ਚੜ੍ਹੇ ਹੋਣ ਨਾ ਉਹ ਠੋਕ ਨਹੀਂ ਦੀਦਾ ਉਹ ਤਾਂ ਮੈਂ ਨਹੀਂ ਕਰਦਾ ਜਿੱਤਾ ਪ੍ਰੀਤ ਮੈਂ ਚੱਲੀ ਮੈਂ ਤਾਂ ਮੇਰੇ ਤੇ ਤੇਰੇ ਨੇ ਕੱਟ ਕੇ ਚਾੜੀ ਉਹ ਇੱਕ ਅੱਗੇ ਤੇਰਾ ਹੱਥ ਕੰਬਦਾ ਸੀ ਸਾਹ ਲਾਉਣ ਲੱਗਿਆ ਪਿੱਛੇ ਇੱਕ ਕੂਨੀਦ ਥੱਲੇ ਲੱਗੀ ਤਾਂ ਕੂਨੀ ਮਤਲਬ ਵਾਈਬ੍ਰੇਟ ਕਰੇ ਪ੍ਰੀਤ ਪਲੀਤ ਹੀ ਪ੍ਰੀਤ ਨਾ ਸਕਾ ਚੱਲਣ ਦੀ ਇਹਨੇ ਪੰਜ ਸੌ ਬਰ ਇੱਕ ਟਾ ਫੜਿਆ ਲੱਗ ਲੱਗਦੇ ਮੈਂ ਕਿਤੇ ਕੋਈ ਨਹੀਂ ਇਹਨੂੰ ਬਸ ਜਦੋਂ ਤੇਰੇ ਪਿੱਛੇ ਕਿਤੇ ਲੱਗਾ ਹੋਊਗਾ ਨਾ ਫਿਰ ਪਰਾ ਲੱਗੂ ਉਹ ਆਪਣੇ ਮੈਚ ਉੱਥੇ ਹੀ ਫੇਰ ਪੁੱਛਾ ਕੀ ਪ੍ਰੋਬਲਮ ਹੋ ਗਈ ਉੱਥੇ ਮੈਰੀ ਆਪਣੇ ਅੰਮਰਹਾਂ ਨੇ ਤੂੰ ਗੱਡੇ ਹਾਂ ਦੋ ਆਖੇ ਵੀ ਇਹਨੇ ਕਰੇ ਨਾ ਕੋਈ ਠੀਕਾ ਨਿਕਲ ਆਇਆ ਮੈਂ ਕੋਈ ਨਹੀਂ ਭਰਾ ਤੂੰ ਆ ਜੀ ਜਿੰਨੇ ਕਮੈਂਟ ਕੀ ਕਰ ਤਾ ਮੈਂ ਮਗਰ ਛੱਡ ਦਾਂਗੇ ਪ੍ਰੀਤ ਲੱਕੂ ਵਾਲਿਆਂ ਕਾਣੋਂ ਮੈਂ ਦੱਸ ਤੀ ਹੁਣ ਦੇਖੋ ਜਿਹੜੇ ਟੀਕੇ ਲਾਉਂਦੇ ਦੂ ਜਿਹੜੇ ਅਮਲ ਕਰਦੇ ਚਲੋ ਰੱਬ ਉਹ ਵੀ ਉਹਨਾਂ ਦੇ ਵੀ ਵਾਸ ਨਹੀਂ ਕਿ ਉਹ ਵੀ ਰੱਬ ਮੱਤ ਮਾਰਦਾ ਨਾ ਜਦੋਂ ਉੱਪਰ ਵਾਲਾ ਮੱਤ ਮਾਰਦਾ ਬਸ ਉਹ ਉੱਪਰ ਵਾਲਾ ਮੱਤ ਮਾਰਦਾ ਰੀ ਨਾ ਮਾਰਦਾ ਤੇ ਕਈ ਇਹੋ ਜਿਹੇ ਬੰਦੇ ਜਿਹੜੇ ਮੇਰੀ ਗੱਲ ਸੁਣ ਤੂੰ ਇਹਨੂੰ ਫੋਲੋ ਕਰਦਾ ਹਾਂ ਸਾਰੇ ਛੱਡ ਕੇ ਜਿਹੜੇ ਮੈਨੂੰ ਅੱਜ ਜੱਫੇ ਪਏ ਵਧੀਆ ਆ ਬੰਦੇ ਵੀ ਵੇਲਾ ਤੂੰ ਕਿਦਾਂ ਵੀ ਮੌਤ ਦੇ ਮੂੰਹ ਤੋਂ ਨਸ਼ਾ ਪੱਤਾ ਕਰਕੇ ਸੰਦੇ ਭਲੇ ਪਾ ਤੂੰ ਦੱਸ ਤੂੰ ਸਹੀ ਪਰ ਮਾਰਿਆ ਜਦੋਂ ਪਰ ਇਹ ਨਾ ਗਿਆ ਕਹਿੰਦੇ ਹੋ ਜੀ ਰਾਜਾ ਤੋਂ ਪਿੰਨ ਤੂੰ ਲੈਣ ਦੇ ਪਰੇ ਹੀ ਮੈਨੂੰ ਪੜਾ ਸਮਾਂ ਆਪੋ ਹੀ ਮੇਰਾ ਬੰਦਾ ਮੇਰੀ ਜਿਹੜੇ ਲੋਕੀ ਗਾਲਾਂ ਕੱਢਣ ਦਾ ਰੱਬ ਹੀ ਕਢਾਉਣ ਦੇ ਆਵਾ ਉਹ ਥੋੜੀ ਕੱਢਦੇ ਆ ਉਹ ਥੋੜੀ ਕੱਢਦੇ ਤਾਂ ਇਹ ਤਾਂ ਪਰਵਾਹ ਨਹੀਂ ਕਰੀਦੀ ਮੇਰਾ ਆਪ ਬਹੁਤ ਵਧੀਆ ਕੱਢਣ ਦੇ ਦੋ ਚੰਗਾ ਪਤਾ ਨਹੀਂ ਮੈਂ ਕੱਢਿਆ ਸ਼ਾਇਦ ਉਹਨਾਂ ਨੂੰ ਮਿਲ ਜਾਂਦਾ ਹੋਣਾ ਲੈ ਆ ਬਖਾਈਏ ਗੱਲ ਗੰਗੂ ਬਖਾਣਾ ਬਖਾ ਬਖਾ ਮੈਚ ਖੇਡੇ ਰਾਜੇ ਦੇ ਮਾੜਾ ਆ ਕੀ ਕੋਤੋਂ ਕੱਚ ਫਿਰਿਆ ਆਏ ਪਾਪਾ ਆ ਲਿਆ ਮੈਂ ਖੋਇਆ ਰਾਜਾ ਮੈਂ ਦੇ ਤਮ ਆਉਗਾ ਮੈਂ ਤੇ ਕਮਾ ਹੋਇਆ ਹੀ ਕੋਈ ਨਹੀਂ ਆਇਦਰੇ ਰਗੜਾਂ ਲੱਗੀਆਂ ਮੈਂ ਤੇ ਕਮਾ ਆਇਆ ਕੋਈ ਨਹੀਂ ਆ ਮੇਰਾ ਐਮਸੀਐਲ ਸੁੱਜਾ ਆਰੇ ਵੱਖੜ ਸੁੱਜੇ ਇਦਾਂ ਮਾਜਬੂਰੀ ਜਾਂਦੇ ਜਿਹਾ ਕੋਈ ਚੱਕਰ ਨਹੀਂ ਸਾਰੀਆਂ ਹਰਕਾਂ ਸੁੱਜੀਆਂ ਪੁੱਛ ਕਿੰਨੇ ਕਬੱਡੇ ਪੰਜਾਬ ਤਬਾਕ ਨਾ ਪਾਈਆਂ ਜੱਫਾ ਇੱਕ ਨਹੀਂ ਇਹਦਾ ਫ੍ਰੀ ਦਾ ਦੱਸੋ ਕਿਦਣਾਂ ਜਾਂਟੀਆਂ ਦੇ ਪਿੰਡੋ ਲੈ ਮੇਰੀ ਗੱਲ ਸੁਣੋ ਡੇਲੀ ਮੈਚ ਖੇਡਣ ਮੈਂ ਜਿੱਦਣ ਉਸਤਾਦ ਮੈਚ 'ਤੇ ਬੰਦੇ ਕੰਮ ਕਰਨ ਡੈਮ ਵਿੱਚ ਜ਼ੋਰ ਮਾਰੀ ਜਾਈਏ ਜਿੱਦਾਂ ਕਹਿੰਦੇ ਨਹੀਂ ਆ ਵੀ ਆ ਫੜ ਸਾਡਾ ਨਵਾਂ ਮੁੰਡਾ ਕਾਰਜ ਮੈਂ 2 ਨੰਬਰ ਤੇ ਨਾਲ ਲਾਇਆ ਨੇ 5 ਜੱਫੇ ਪਾਏ ਮੇਰੇ ਨਾਲ 2 ਤੇ ਮੈਂ ਉਹਨੂੰ 2 ਤਲਮਾਉਣਾ ਹੀ ਹੁਣ ਮੰਨ ਲਾ ਜੇ ਮੈਂ ਲੱਗਦਾ ਮੇਰੀ ਥਾਂ ਤੇ ਉਹ ਨਵਾਂ ਮੁੰਡਾ ਜੱਫੇ ਪਾ ਗਿਆ ਕਿੰਨਾ ਵਧੀਆ ਓਏ ਮੇਰੀ ਗੱਲ ਸੁਣਿਆ ਓਏ ਤੂੰ ਨਹੀਂ ਸਮਝਾਂਦੀ ਡਾਈਟ ਕੀ ਆ ਤੇਰੀ ਡਾਈਟ ਆਪਣੀ ਬੱਕਰਾ ਕੱਲੇ ਨੂੰ ਦੱਸਾਂਗੇ ਤੁਹਾਨੂੰ ਮੁੜ ਕੇ ਲੋਕੀ ਮਖੌਲ ਨਹੀਂ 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 ਤੂੰ ਦੱਸ ਦੇ ਯਾਰਾ ਪਰ ਦੱਸਣਾ ਡਾਈਟ ਜਿਹੜੀ ਪਲਵਾਨ ਖਾਂਦੇ ਸਾਰੀ ਖਾਜਦੀ ਆ ਮੇਰੀ ਵਾਲੀ ਹੁਣ ਜਾ ਕੇ ਦਾ ਰੰਨੇ ਆ ਲੰਗਰਾਂ ਨੂੰ ਚੋ ਪਾਣਾ ਨਹੀਂ ਨਹੀਂ ਜਿੱਦਾਂ ਇਹ ਤਾਣੀ ਹੈ ਫੇਰ ਵੀ ਇਹ ਵੀ ਇਹ ਨਹੀਂ ਫਿਰ ਅੰਨੇ ਵਾਈ ਖਾਈ ਜਾਈਏ ਐਵੇਂ ਹਾਂ ਹਫ਼ਤੇ 'ਚ ਦੋ ਦੋ ਦਿਨ ਕਦੇ ਤਿੰਨ ਦਿਨ ਤੇ ਦੋ ਦਿਨ ਦਾ ਪੱਕਾ ਨੇ ਉਹ ਆਧਾਨੀ ਜਾਂਦਾ ਹੈ ਨਾ ਭਾਵੇਂ ਜੋ ਮਰਜੀ ਹੈ ਨਹੀਂ ਬੱਦਾਂ ਬੱਕਰਾ ਸਹੀ ਹੈ ਕਿ ਤੁਹਾਡੇ ਸਾਨੂੰ ਮੱਛੀ ਵੇਚਦਾ ਭਾਜੀ ਬੱਕਰਾ ਨਹੀਂ ਭਾਉਨ ਜੀ ਉਹ ਤਾਂ ਮੱਛੀ ਵੇਚਦਾ ਬੱਕਰਾ ਤੇਰੇ ਭਾਉਨ ਦਾ ਬੱਕਰਾ ਧਰੀ ਨਹੀਂ ਬੱਕਰਾ ਜਿਹੜਾ ਕੈਸਟਰੋਲ ਬਹੁਤ ਆਪਾਂ ਨੂੰ ਹੈ ਨਹੀਂ ਆ ਜਿੱਤਾ ਮਨ ਉਹ ਤਾਂ ਜਿਹਨੂੰ ਕੈਸਟਰੋਲ ਦੀ ਪ੍ਰੋਬਲਮ ਹੈ ਉਹਦੇ ਹੀ ਵਧਨੇ ਆ ਆਮ ਬੰਦੇ ਤੇ ਥੋੜੀ ਆ ਜਿਹੜਾ ਉਹ ਪ੍ਰੋਬਲਮ ਪਤਾ ਕਿੰਨਾ ਵਾ ਵੀ ਚੱਕਰ ਆ ਵੀ ਜਿਹਦੇ ਬਾਤੇ ਤਾਂ ਕਿਹਦੇ ਛੇਤੀ ਬਾਤੇ ਹੋਣ ਆਪਣੇ ਕਦੀ ਵਧੇ ਹੀ ਨਹੀਂ ਸਹੀ ਯਾਰ ਖਾਣ ਦੇ ਪਤਾ ਕਦੋਂ ਆਇਆ ਕੈਸਟਰੋਲ ਕੁਸਤਾਂ ਚਿਕਨ ਚ ਖਾ ਕੇ ਡਾਈਟ ਕੋਈ ਨਹੀਂ ਮਾੜੀ ਡਾਈਟ ਜਿਹੜੀ ਜਿੰਨੂੰ ਕਹ ਜਿਹੜੀ ਹੋਈ ਡਾਈਟ ਗਈ ਕਿਸੇ ਤਰੀਕੇ ਨਾਲ ਖਾ ਲੈ ਜਾਂ ਤਿੰਨ ਦਿਨ ਖਾ ਲੈ ਮੇਰ ਕੋਈ ਖਾਦਾ ਨਹੀਂ ਜ਼ਰੂਰੀ ਨਹੀਂ ਥੋੜਾ ਆਪਣੇ ਸਰੀਰ ਤੇ ਚੱਲ ਨਹੀਂ ਕਰਦਾ ਇਹ ਚੁੱਪ ਕਰਦਾ ਨਹੀਂ ਜਾਂਦਾ ਸਮਝ ਲਓ ਵੀ ماں ਨੂੰ ਜਾਂ ਦਾੜ ਵੀ ਖਾਣ ਦੀ ਲੋੜ ਹੁਣ ਆਪਣੇ ਸਰੀਰ ਤੇ ਪਾਵਰ ਆ ਉਹ ਕਈ ਤਰ੍ਹਾਂ ਦੀ ਆ ਕਿਸੇ ਦੇ ਸਾਰੇ ਸਰੀਰ ਤੇ ਜਾਣਿਆ ਕਿਸੇ ਦੇ ਮਸਲਾਂ ਤੇ ਜਾਣਿਆ ਕਿਸੇ ਦੇ ਪੱਟਾਂ ਤੇ ਜਾਣ ਕੇ ਦੀ ਛਾਤੀ ਤੇ ਜਾਣ ਕੇ ਤੇ ਡੋਲਿਆਂ ਤੇ ਆ ਲੱਕਾ ਰਹਾ ਇਦਾਂ ਹੀ ਡਾਈਟ ਆ ਹਰ ਡਾਈਟ ਜਿਹੜੀ ਆ ਨਾ ਕੋਈ ਨਹੀਂ ਮਾਰੀ ਹਾਂ ਬੰਦੇ ਦੀ ਜਾਨ ਹੋਵੇ ਕਿਸੇ ਪਾਹ ਅੰਗ ਪੱਖ ਚ ਹੋਵੇ ਤਾਂ ਪਾ ਦੇਣਾ ਕਿੱਥੋਂ ਦੀ ਡਾਈਟ ਕੋਈ ਖਾਦੀ ਜਾਣਾ ਮਾਰੀ ਆਹਦੀ ਵੀਡੀਓ ਪਾਹਨ ਜੀ ਅੱਜ ਬੋਲ ਦਿੰਦੇ ਗਰਦਾਸ ਗਰਦਾਸ ਨਗਰ ਮੇਲਾ ਹਾਂ ਉਹਨੇ ਬੁਲਾ ਦਿੰਦੇ ਇਹ ਚ ਬੋਲ ਦਿੰਦੇ ਸਾਰਿਆਂ ਵੇਚ ਲੈਣਾ ਵਾ 50 60 ਹਜ਼ਾਰ 15 ਵੇਚ ਲੈਂਦਾ ਵਾ ਬੱਲੇ ਰਗਿਆ ਨਹੀਂ ਅਰੇ ਮੇਰੇ ਕਾਰਨ ਕਰਕੇ 25 ਕਿਤੇ ਪਹੁੰਚੀ ਫੀਰ ਹਾਂ ਤੇ 6 ਨਹੀਂ ਟੱਪਦੀ ਜਦੋਂ ਆਪਾਂ ਕੌਣ ਹੁੰਦੇ ਆ ਮੈਂ ਫੇਰ ਲੋਕਾਂ ਦੇ ਕਹਣਾ ਮੈਂ ਆ ਗਿਆ ਬੜਾ ਪੀੜ ਬਹੁਤ ਮੈਂ ਆ ਉਹ ਲੋਕੀ ਤੁਸੀਂ ਪਿਆਰ ਕਰਦੇ ਭਰਾਵਾ ਮੇਰਾ ਇੱਕ ਗੱਲ ਸੁਣ ਲੈ ਇੱਕ ਵਲੌਗ ਮੇਰਾ ਮੈਂ ਵੀ ਨਹੀਂ ਫੜਾ ਫੜਾ ਨਹੀਂ ਮਾਰਦਾ ਜਦੋਂ ਜਿੰਨਾ ਕਿ ਲੋਕੀ ਪਿਆਰ ਕਰਦੇ ਇੱਕ ਉਹਨੂੰ ਮੇਰਾ ਚੱਲ ਜਾਂਦਾ ਸੀ 15 15 ਦੇ ਜਦੋਂ ਦਾ ਤੁਮ ਮਤਵੇ ਚ ਵੜਿਆ ਵਾ ਨਾ ਇੰਟਰੋ ਆ ਉਹ ਲਾਪੇਂਤੀ ਅੱਧੋ ਅੱਧ ਵਧਾ ਰਿਹਾ ਲੋਕ ਬਹੁਤ ਪਸੰਦ ਆ ਰਹੇ 15 ਤੋਂ ਇਹਨੇ ਸਿੱਧਾ 30000 ਰੁਪਏ 30000 ਕਰ ਦਿੱਤਾ ਇਹ ਚੱਲ ਮੈਂ ਯਾਰੀ ਨੂੰ ਵੀ ਪਰਾ ਬੰਦਾ ਕੋਈ ਤੇ ਫਾਇਦਾ ਆ ਮੈਂ ਫਰੀਦ ਪਲਵਾਨ ਨੂੰ ਹੁਣ ਦੇ ਦੋ ਲਾਜੂ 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 ਦੱਸਣ ਉੱਥੇ ਕਰੀਏ ਕੋਈ ਖੜ ਕੇ ਠੀਕ ਚਲੋ ਫਿਰ ਆਪਣੇ ਚੈਨਲ ਨੂੰ ਕਰਿਓ ਫੋਲੋ ਲਾਈਕ ਸ਼ੇਅਰ ਤੇ ਕਮੈਂਟ ਚਲੋ ਜੀ ਸਬਸਕ੍ਰਾਈਬ ਹਾਂ ਨਾ ਫੇਰ ਲਉਏ ਕੋਈ ਨਹੀਂ ਲਿਆ ਜਾਂਦਾ ਸਾਰੇ ਸਬਸਕ੍ਰਾਈਬ ਹਾਂ ਇਹ ਜਰੂਰੀ ਕਰਿਓ ਸਾਰੇ ਜਣੇ ਸਬਸਕ੍ਰਾਈਬ ਹੁੰਦਾ ਈ ਸਬਸਕ੍ਰਾਈਬ ਸਬਸਕ੍ਰਾਈਬ ਜੋ ਵੀ ਹੈਗਾ ਵੇਖੀ ਵੇਖੀ ਬੋਲ ਸਬਸਕ੍ਰਾਈਬ ਓਕੇ ਡਨ